ਆਪਾਂ ਪਸ਼ੂ ਨੂੰ ਸਲਾਈਵੇਸ਼ਨ, ਮਤਲਬ ਕਿ ਗਾਲਾ ਕਰਨ ਦਾ ਦੇਵਾਂਗੇ, ਓਨਾ ਜ਼ਿਆਦਾ ਪਸ਼ੂ ਦਾ ਖਾਧਾ ਪੀਤਾ ਹੋਇਆ ਡਾਈਜੈਸ਼ਨ ਹੋਊਗਾ ਅਤੇ ਉਹ ਡਾਈਜੈਸ਼ਨ ਕੀਤੇ ਹੋਏ ਰਾਹੀਂ ਆਪਾਂ ਨੂੰ ਪਸ਼ੂ ਨੇ ਪ੍ਰੋਡਕਸ਼ਨ ਦੇਣੀ ਹੁੰਦੀ। ਹਾਂਜੀ, ਸਵਾਗਤ ਆ ਜੀ Bains Breeding Farm ਤੇ। ਸੋ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਉਣਗੇ, ਪਹਿਲਾਂ ਰਿਕੁਐਸਟ ਆ ਵੀ ਆਪਣੇ ਉਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਜੋ ਆਪਣੀਆਂ ਪਸ਼ੂ ਪਾਲਣ ਦੇ ਕਿੱਤੇ ਸੰਬੰਧੀ, ਮੇਨਲੀ ਤੌਰ ਤੇ ਬਰੀਡਿੰਗ ਦੇ ਸੰਬੰਧ ਵਿੱਚ ਵੀਡੀਓਜ਼ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀਆਂ ਰਹਿਣ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਦੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਸੱਜਣਾਂ ਨੂੰ ਅਪੀਲ ਹੈ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਸੱਜਣੋ, ਆਪਣਾ ਇੰਸਟਾਗ੍ਰਾਮ ਤੇ ਵੀ ਅਕਾਊਂਟ ਬਣਾਇਆ ਹੋਇਆ Bains Breeding Farm 30 ਤੇ, ਉੱਥੇ ਜਾ ਕੇ ਵੀ ਸੱਜਣਾਂ ਨੇ ਆਪਣੇ ਪੇਜ ਨੂੰ ਫੋਲੋ ਕਰਨਾ, ਕਿਉਂਕਿ ਉੱਥੇ ਆਪਾਂ ਸ਼ਾਰਟ ਕੰਟੈਂਟ ਰਾਹੀਂ ਵੀ ਕਾਫੀ ਵਧੀਆ ਤੋਂ ਵਧੀਆ ਨੌਲੇਜ ਦੇਣ ਦੀ ਕੋਸ਼ਿਸ਼ ਕਰਦੇ, ਜਿੰਨੀ ਕੁ ਆਪਾਂ ਨੂੰ ਹੈਗੀ ਆ। ਬਾਕੀ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਦੇ ਹਾਂ ਪਸ਼ੂਆਂ ਦੀ ਫੀਡਿੰਗ ਦੇ ਸੰਬੰਧ ਵਿੱਚ। ਸੋ ਮੇਰੇ ਮਾਈਂਡ 'ਚ ਸੱਜਣੋ ਜਿਸ ਤਰ੍ਹਾਂ ਵੀ ਟੌਪਿਕ ਆਉਂਦੇ, ਮੈਂ ਕੋਸ਼ਿਸ਼ ਕਰਦਾ ਵੀ ਉਸੇ ਤਰ੍ਹਾਂ ਕਵਰ ਕਰਦਾ। ਮੈਂ ਕੋਈ ਸਟੈਪ ਬਾਈ ਸਟੈਪ ਵੀਡੀਓਜ਼ ਨਹੀਂ ਮੈਥੋਂ ਬਣਦੀਆਂ। ਜਿਸ ਤਰ੍ਹਾਂ ਵੀ ਮੇਰੇ ਮਾਈਂਡ ਦੇ ਵਿੱਚ ਟੌਪਿਕ ਆਉਂਦੇ, ਮੈਂ ਤੁਹਾਡੇ ਨਾਲ ਡਿਸਕਸ਼ਨ ਕਰਨ ਦੀ ਕੋਸ਼ਿਸ਼ ਕਰਦਾ। ਬਾਕੀ ਅੱਜ ਦੀ ਵੀਡੀਓ 'ਚ ਜਿਹੜੀ ਮੈਂ ਮੇਨ ਗੱਲ ਕਰਨੀ ਆਪਾਂ ਉਸ ਦੇ ਵਿੱਚ ਮੇਨ ਇਹ ਕਰਨਾ ਵੀ ਪਸ਼ੂਆਂ ਨੂੰ ਜੋ ਆਪਾਂ ਚਾਰਾ ਦੇਣਾ, ਫੀਡਿੰਗ ਕਹਿ ਸਕਦੇ ਹਾਂ, ਦਿਨ ਦੇ ਵਿੱਚ ਕਿੰਨੇ ਵਾਰੀ ਕਰਨੀ ਚਾਹੀਦੀ ਹੈ। ਮੋਸਟ ਆਫ ਫਾਰਮਰ ਜਿਹੜੇ ਆਪਣੇ ਪੰਜਾਬ ਦੇ ਵਿੱਚ ਗੱਲ ਕਰਾਂ ਤਾਂ ਸਾਰੀ ਦਿਹਾੜੀ ਪਸ਼ੂ ਖੁਰਨੀਆਂ ਤੇ ਬੰਨ੍ਹੇ ਰਹਿੰਦੇ ਆ ਤੇ ਸਾਰੀ ਦਿਹਾੜੀ ਪੱਠੇ ਪਾਈ ਜਾਂਦੇ ਆ। ਉਹ ਇੱਕ ਚੰਗੀ ਪ੍ਰੋਡਕਸ਼ਨ ਨਾ ਲੈਣ ਦਾ ਇੱਕ ਇਹ ਵੀ ਕਮੀ ਆਪਣੇ ਤੇ ਫਾਰਮਰਾਂ ਦੇ ਵਿੱਚ। ਇਹ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੇ ਪਸ਼ੂ ਆ ਸੱਜਣੋ, ਇਹ ਜੁਗਾਲੀ ਕਰਨ ਵਾਲੇ ਪਸ਼ੂ ਆ। ਇਹਨਾਂ ਨੂੰ ਫੀਡਿੰਗ ਤੋਂ ਬਾਅਦ ਜਿੰਨਾ ਸਮਾਂ ਦਿਨ ਦੇ ਵਿੱਚ ਅਪਰੋਕਸੀਮੇਟਲੀ 7 ਤੋਂ 8 ਘੰਟੇ ਇਹਨਾਂ ਨੂੰ ਸਲਾਈਵੇਸ਼ਨ ਦੇ ਲਈ ਚਾਹੀਦੇ ਆ। ਦਿਨ ਦੇ ਸਮੇਂ ਕਹਿ ਰਿਹਾ ਮੈਂ ਸੱਜਣੋ। ਜਿੰਨਾ ਜ਼ਿਆਦਾ ਸਮਾਂ ਆਪਾਂ ਪਸ਼ੂ ਨੂੰ ਸਲਾਈਵੇਸ਼ਨ, ਮਤਲਬ ਕਿ ਗਾਲਾ ਕਰਨ ਦਾ ਦੇਵਾਂਗੇ, ਓਨਾ ਜ਼ਿਆਦਾ ਪਸ਼ੂ ਦਾ ਖਾਧਾ ਪੀਤਾ ਹੋਇਆ ਡਾਈਜੈਸ਼ਨ ਹੋਊਗਾ ਅਤੇ ਉਹ ਡਾਈਜੈਸ਼ਨ ਕੀਤੇ ਹੋਏ ਰਾਹੀਂ ਆਪਾਂ ਨੂੰ ਪਸ਼ੂ ਨੇ ਪ੍ਰੋਡਕਸ਼ਨ ਦੇਣੀ ਹੁੰਦੀ ਆ। ਸੋ ਇੱਕ ਮੈਂ ਫਾਰਮਰਾਂ ਨੂੰ ਅਪੀਲ ਕਰਨਾ ਚਾਹੂੰਗਾ ਵੀ ਥੋੜ੍ਹਾ ਜਿਹਾ ਆਪਾਂ ਸੈਂਸਿਟਿਵ ਵੇ ਦੇ ਨਾਲ ਕੰਮ ਕਰੀਏ ਤਾਂ ਮੇਰੇ ਹਿਸਾਬ ਦੇ ਨਾਲ ਚੰਗਾ ਪ੍ਰੋਫਿਟ ਆਪਾਂ ਅਰਨ ਕਰ ਸਕਦੇ ਹਾਂ ਇਸ ਕੰਮ 'ਚੋਂ। ਮੇਰੇ ਕਹਿਣ ਦਾ ਮਕਸਦ ਵੀ ਦਿਨ ਦੇ ਵਿੱਚ ਪਸ਼ੂਆਂ ਨੂੰ ਦੋ ਟਾਈਮ ਫੀਡਿੰਗ ਕਰਨੀ ਇੱਕ ਸਹੀ ਤਰੀਕਾ ਇੱਕ ਸਹੀ ਫਾਰਮਰ ਦਾ ਮੈਂ ਕਹੂੰਗਾ। ਦੋ ਵਾਰ ਕਰ ਸਕਦੇ, ਤਿੰਨ ਵਾਰ ਕਰ ਸਕਦੇ, ਉਹ ਆਪਣੇ ਤੇ ਨਿਰਭਰ ਹੈ। ਜੇਕਰ ਆਪਾਂ ਜ਼ਿਆਦਾ ਖੁਰਾਕ ਪਾਉਂਦੇ ਤਾਂ ਚਲੋ ਆਪਾਂ ਨੂੰ 3 ਟਾਈਮ 'ਚ ਡਿਵਾਈਡ ਕਰਕੇ ਪਸ਼ੂ ਨੂੰ ਦੇ ਸਕਦੇ ਹਾਂ। ਬਾਕੀ ਜ਼ਿਆਦਾ ਸਾਰੀ ਦਿਹਾੜੀ ਪਸ਼ੂਆਂ ਨੂੰ ਚਾਰਾ ਦੇਈ ਜਾਣਾ, ਉਹ ਵੀ ਇੱਕ ਗਲਤ ਸਿੰਪਟਮ ਹੋ ਜਾਂਦਾ, ਤੇ ਕਿਉਂਕਿ ਪਸ਼ੂ ਜ਼ਿਆਦਾ ਗਾਲਾ ਨਹੀਂ ਕਰਦਾ, ਜਿਹਦੇ ਕਰਕੇ ਪਸ਼ੂ ਪ੍ਰੋਪਰ ਪ੍ਰੋਡਕਸ਼ਨ ਵੀ ਨਹੀਂ ਦਿੰਦਾ, ਪਸ਼ੂ ਪ੍ਰੋਪਰ ਹੈਲਥੀ ਵੀ ਨਹੀਂ ਰਹਿੰਦਾ। ਸੋ ਇੱਕ ਜ਼ਰੂਰੀ ਹੈ, ਮੈਂ ਇਹ ਸੱਜਣਾਂ ਨੂੰ ਕਹਿਣਾ ਚਾਹੂੰਗਾ, ਮੋਸਟ ਆਫ ਜਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ, ਇਹਨਾਂ ਚੀਜ਼ਾਂ ਤੋਂ ਤਾਂ ਕਾਫੀ ਜਾਣੂ ਆ, ਬਟ ਜਿਹੜੇ ਨਹੀਂ ਜਾਣੂ ਸੱਜਣ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਪਸ਼ੂਆਂ ਨੂੰ ਦੋ ਟਾਈਮ, ਨਾਰਮਲ ਪਸ਼ੂਆਂ ਤੋਂ ਦੋ ਟਾਈਮ ਫੀਡਿੰਗ ਕੀਤੀ ਜਾਵੇ ਤਾਂ ਬੈਟਰ ਆ। ਹਾਂ, ਇਹ ਆਪਣੀਆਂ ਫੀਮੇਲਸ ਖੁੱਲ੍ਹੀਆਂ ਰਹਿੰਦੀਆਂ, ਇਹਨਾਂ ਨੂੰ ਆਪਾਂ ਜਦੋਂ ਫੀਡ ਪਈ ਰਹਿੰਦੀ, ਇਹਨਾਂ ਦੀ ਮਰਜ਼ੀ, ਜਦੋਂ ਮਰਜ਼ੀ ਖਾਣ। ਅਗਰ ਆਪਾਂ ਪਸ਼ੂ ਬੰਨ੍ਹ ਕੇ ਰੱਖਦੇ ਤਾਂ ਉਹਨਾਂ ਨੂੰ ਦੋ ਟਾਈਮ ਖੁਰਨੀ ਤੇ ਰੱਖੋ ਜਾਂ ਖੁਰਨੀ ਖਾਲੀ ਰੱਖੋ, ਸੁਬਾਹ ਤੇ ਸ਼ਾਮ, ਬਸ ਘੰਟਾ ਘੰਟਾ ਉਹਨਾਂ ਨੂੰ ਬਹੁਤ ਆ ਚਾਰੇ ਦਾ। ਆਪਾਂ ਮਤਲਬ ਘੰਟੇ ਕੁ ਦੇ ਵਿੱਚ ਪਸ਼ੂਆਂ ਨੂੰ ਚਾਰਾ ਖਵਾ ਕੇ ਫ੍ਰੀ ਕਰ ਦਿੰਦੇ, ਉਸ ਤੋਂ ਬਾਅਦ ਪਸ਼ੂ ਆਪਣੇ ਗਾਲਾ ਹੀ ਕਰਦੇ ਨੇ ਤੇ ਭਾਵੇਂ ਉਹ ਖੁਰਨੀਆਂ ਤੇ ਹੀ ਖੜ੍ਹੇ ਹੋਣ, ਕਿਉਂਕਿ ਹੁਣ ਠੰਡ ਦਾ ਮੌਸਮ ਆ ਚੁੱਕਿਆ।
ਤੇ ਪਸ਼ੂ ਆਪਾਂ ਜਿਹੜੇ ਅੰਦਰੋਂ ਸੁਬਾਹ ਕਾਫੀ ਲੇਟ ਕੱਢਦੇ, ਧੁੱਪ ਨਿਕਲਣ ਤੋਂ ਬਾਅਦ ਹੀ ਪਸ਼ੂਆਂ ਨੂੰ ਕੱਢਦੇ ਆ। ਤੇ ਬਾਕੀ ਇਹ ਵੀ ਸੱਜਣਾਂ ਨੂੰ ਅਪੀਲ ਆ ਵੀ ਠੰਡ ਬਹੁਤ ਹੋ ਗਈ ਹੈ, ਪਸ਼ੂਆਂ ਦਾ ਵੀ ਖਿਆਲ ਰੱਖਿਆ ਜਾਵੇ। ਤੇ ਨਾਲ ਪਸ਼ੂ ਭਾਵੇਂ ਆਪਣਾ ਗੱਭਣ ਆ, ਭਾਵੇਂ ਨਾਨ ਪ੍ਰੈਗਨੈਂਟ ਆ, ਉਹਨਾਂ ਨੂੰ ਗੁੜ ਜ਼ਰੂਰ ਦਿੱਤਾ ਜਾਵੇ, ਕਿਉਂਕਿ ਗੁੜ ਦੇ ਨਾਲ ਪਸ਼ੂ ਨੂੰ ਐਨਰਜੀ ਮਿਲਦੀ ਆ। ਅਤੇ ਜੇਕਰ ਪਸ਼ੂ ਨੂੰ ਗੁੜ ਨਹੀਂ ਦਿੰਦੇ ਤਾਂ ਪਸ਼ੂ ਆਪਣੀ ਐਨਰਜੀ ਵੇਸਟ ਕਰ ਕਰਕੇ ਉਹ ਆਪਣੇ ਤੋਂ ਨਿੱਘ ਪ੍ਰਾਪਤ ਕਰਦਾ, ਜਿਹਦੇ ਕਰਕੇ ਪਸ਼ੂ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ। ਸੋ ਇਹ ਮੈਨੂੰ ਜਿੰਨੀ ਕੁ ਸਮਝ ਹੁੰਦੀ ਹੈ, ਮੈਂ ਹਾਂ ਕੋਸ਼ਿਸ਼ ਕਰਦਾ ਵੀ ਤੁਹਾਨੂੰ ਦੱਸਾਂ ਜ਼ਰੂਰ। ਤੇ ਬਾਕੀ ਪਸ਼ੂ ਨੂੰ ਗੁੜ ਦੇਣਾ ਪਰ ਡੇ ਬਹੁਤ ਜ਼ਰੂਰੀ ਆ। ਪਾਈਆ ਕੁ ਅਪਰੋਕਸੀਮੇਟਲੀ ਵੱਡੇ ਪਸ਼ੂ ਨੂੰ ਗੁੜ ਦੇਣਾ ਜ਼ਰੂਰੀ ਜ਼ਰੂਰੀ ਹੈ। ਇਸ ਤੋਂ ਵੱਧ ਮਾਤਰਾ 'ਚ ਵੀ ਦੇਵਾਂਗੇ ਤਾਂ ਬੈਨੀਫਿਟਸ ਹੀ ਆ, ਗੁੜ ਦਾ ਕੋਈ ਨੁਕਸਾਨ ਨਹੀਂ। ਬਾਕੀ ਨੈਚੁਰਲ ਜਿਹਾ ਸੋਰਸ ਹੈ ਇਹ ਕੋਈ, ਤੇ ਗੁੜ ਦੇ ਵਿੱਚ ਪਸ਼ੂਆਂ ਦੇ ਨਾਲ ਦੁੱਧ ਵੀ ਵੱਧਦਾ ਤੇ ਪਸ਼ੂ ਠੰਡ ਤੋਂ ਵੀ ਬਚੇ ਰਹਿੰਦੇ ਆ। ਬਾਕੀ ਮੇਨ ਅੱਜ ਟੌਪਿਕ ਸੀ ਆਪਣਾ ਫੀਡਿੰਗ ਤੇ, ਵੀ ਜਿਹੜੀ ਪਸ਼ੂਆਂ ਨੂੰ ਫੀਡਿੰਗ ਆ, ਦੁੱਧ ਵਾਲੇ ਪਸ਼ੂਆਂ ਨੂੰ ਮੈਂ ਕਹਿਣਾ ਚਾਹੂੰ ਤੁਸੀਂ ਦੋ ਟਾਈਮ ਫੀਡਿੰਗ ਕਰੋ ਤੇ ਪਸ਼ੂਆਂ ਨੂੰ ਜ਼ਿਆਦਾ ਸਮਾਂ ਪੱਠੇ ਨਾ ਖਵਾਈ ਜਾਓ। ਘੰਟਾ ਕੁ ਇੱਕ ਪਸ਼ੂ ਨੂੰ ਪੱਠਿਆਂ ਦਾ ਦਿੱਤਾ ਜਾਵੇ ਤਾਂ ਪਸ਼ੂ ਮੇਰੇ ਹਿਸਾਬ ਦੇ ਨਾਲ ਸਹੀ ਰਹਿੰਦਾ। ਜਿੰਨੀ ਉਹਨੇ ਪ੍ਰੋਡਕਸ਼ਨ ਦੇਣੀ ਆ, ਉਹ ਘੰਟੇ 'ਚ ਫੀਡਿੰਗ ਖਾ ਕੇ ਪਸ਼ੂ ਨੇ ਦੇਣੀ ਆ। ਜਿੰਨਾ ਵੱਧ ਪਸ਼ੂ ਸਲਾਈਵੇਸ਼ਨ ਕਰੂ, ਇਹ ਤੁਸੀਂ ਨੋਟ ਕਰਿਆ ਜੇ, ਜਿਸ ਦਿਨ ਪਸ਼ੂ ਵੱਧ ਗਾਲਾ ਕਰੂਗਾ, ਭਾਵੇਂ ਫੀਡਿੰਗ ਉਸ ਦੀ ਘੱਟ ਖਾਧੀ ਹੋਵੇ, ਉਹਦੇ ਪਸ਼ੂ ਜਿੰਨੀ ਕੁ ਇਸ ਫੀਲਡ ਦੇ ਸੰਬੰਧ ਵਿੱਚ ਨੌਲੇਜ ਆ, ਮੈਂ ਸਟੀਕ ਤੇ ਸੱਚੀ ਜਿਹੀ ਜਿਹੜੀ ਜਾਣਕਾਰੀ ਉਹ ਦੇਣ ਦੀ ਤੁਹਾਨੂੰ ਕੋਸ਼ਿਸ਼ ਕਰਦਾ ਰਹਿੰਦਾ, ਉਮੀਦ ਆ। ਤੇ ਬਾਕੀ ਸੱਜਣੋ, ਮਿਹਨਤ ਕਰਦੇ ਰਹੋ ਇਸ ਫੀਲਡ ਦੇ ਵਿੱਚ, ਟਾਈਮ ਦੀ ਇਨਵੈਸਟਮੈਂਟ ਬਹੁਤ ਜ਼ਿਆਦਾ ਆ। ਤੇ ਆਪਣਾ ਕਨਸੈਪਟ ਫਾਰਮਿੰਗ ਡੇਅਰੀ ਦਾ, ਬਰੀਡਿੰਗ ਦਾ ਵੱਖਰਾ ਇਸ ਲਈ ਹੈ ਵੀ ਆਪਾਂ ਇੱਕ ਨਾਰਮਲ ਮੱਝਾਂ ਤੋਂ ਬਰੀਡ ਅਪਗ੍ਰੇਡ ਕਰਕੇ ਜਿਹੜੀ ਕਿ ਤੁਹਾਡੇ ਰੂਬਰੂ ਕਰ ਰਹੇ ਹਾਂ। ਆਪਣੀ ਵੀਨਾ ਝੋਟੀ ਸਾਹਮਣੇ ਸ਼ਾਇਦ ਕੈਮਰੇ 'ਚ ਕਵਰ ਹੋ ਰਹੀ ਹੋਵੇ, ਤੁਸੀਂ ਦੇਖ ਰਹੇ ਹੋਵੋਗੇ, ਜਿਹਨੇ 2.5 ਕੁ 2.75 ਸਾਲਾਂ ਦੀ ਨੇ ਸੂ ਕੇ ਬਹੁਤ ਵਧੀਆ ਮਿਲਕ ਪ੍ਰੋਡਕਸ਼ਨ ਆਪਾਂ ਨੂੰ ਦਿੱਤੀ। ਜਿੰਨੀ ਉਮੀਦ ਸੀ ਕਰਮਾਂ ਵਾਲੀ ਨੇ, ਉਸ ਤੋਂ ਵੱਧ ਆਪਾਂ ਨੂੰ ਪ੍ਰੋਡਕਸ਼ਨ ਦੁੱਧ ਦੀ ਦਿੱਤੀ। ਤੇ ਇਸ ਟਾਈਮ ਹਜੇ ਉਹ ਗੱਭਣ ਨਹੀਂ ਹੋਈ। ਹੁਣ ਕੋਸ਼ਿਸ਼ ਕਰਾਂਗੇ ਵੀ ਉਹਨੂੰ ਘੱਟ ਤੋਂ ਘੱਟ ਸਮੇਂ 'ਚ ਗੱਭਣ ਕਰਾਈਏ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਹਾਂ, ਮੈਂ ਇੰਨੀ ਜ਼ਰੂਰ ਮਾਫੀ ਚਾਹੁੰਦਾ ਸੱਜਣਾਂ ਨੇ ਇਹ ਵਾਅਦਾ ਕੀਤਾ ਸੀ ਵੀ ਆਪਾਂ ਇਸ ਦੀ ਲਾਈਵ ਮਿਲਕਿੰਗ ਕਰਾਵਾਂਗੇ। ਸੋ ਸੱਜਣੋ, ਲਾਈਵ ਮਿਲਕਿੰਗ ਆਪਾਂ ਹੁਣ ਵੀ ਨਹੀਂ, ਇਸ ਦੀ ਅੱਗੇ ਵੀ ਨਹੀਂ ਕਰਾਵਾਂਗੇ, ਕਿਉਂਕਿ ਦੁੱਧ ਇਸ ਦੇ ਵਿੱਚ ਕੋਈ ਇਹ ਝੂਠ ਨਹੀਂ ਹੈਗਾ ਵੀ ਦੁੱਧ ਨਹੀਂ ਦਿੱਤਾ। ਦੁੱਧ ਜਿੰਨਾ ਮੈਂ ਕਹਿੰਦਾ ਉਦੋਂ ਵੱਧ ਦੇ ਰਹੀ ਹੈ ਸੱਜਣੋ। ਮੈਂ 12 ਕਿਲੋ ਤੁਹਾਨੂੰ ਕਹਿਣ ਵੀ ਪੀਕ ਤੇ ਦਿੱਤਾ, 12 ਤੋਂ ਵੱਧ ਦਿੱਤਾ ਵੀਰਾਂ ਨੇ। ਬਟ ਆਪਾਂ ਲਾਈਵ ਇਸ ਲਈ ਨਹੀਂ ਕਰਾਈ ਵੀ ਇਸ ਦੇ ਵਿੱਚ ਥੋੜ੍ਹੀ ਜਿਹੀ ਇੱਕ ਖਾਮੀ ਆਈ ਹੈ ਵੀ ਇਸ ਦੀ ਚੁਆਈ ਟਾਈਟ ਆ। ਬਾਕੀ ਜੇ ਕੋਈ ਸੱਜਣ ਐਕਸਪਰਟ ਹੋਇਆ ਇਸ ਸੰਬੰਧੀ, ਮੈਂ ਤਾਂ ਹਾਲਾਂਕਿ ਜਿੰਨੇ ਜਿੰਨੇ ਚੀਜ਼ਾਂ ਦੀ ਮੈਨੂੰ ਦੱਸ ਪਈ ਸੀ ਕਿ ਦੇਸੀ ਤਰੀਕੇ ਫਾਰਮੂਲੇਸ਼ਨ ਵਰਤਣ ਦੀ ਵੀ ਇਸ ਨਾਲ ਧਾਰ ਪੋਲੀ, ਉਹ ਸਾਰੀਆਂ ਚੀਜ਼ਾਂ ਯੂਜ਼ ਕੀਤੀਆਂ, ਬਟ ਕੋਈ ਫਰਕ ਨਹੀਂ ਪਿਆ। ਤੇ ਬਾਕੀ ਹੋਰ ਕਿਸੇ ਸੱਜਣ ਨੂੰ ਪਤਾ ਹੋਵੇ ਚੁਆਈ ਪੋਲੀ ਕਰਨ ਦਾ ਤਾਂ ਜ਼ਰੂਰ ਦੱਸਿਆ ਜੇ। ਇਸੇ ਸੰਬੰਧ 'ਚ ਮੈਂ ਲਾਈਵ ਨਹੀਂ ਸੱਜਣੋ ਇਸ ਦੀ ਕਰਾਈ, ਕਿਉਂਕਿ ਇਸ ਦੀ ਚੁਆਈ ਟਾਈਟ ਹੋਣ ਕਰਕੇ ਸਮਾਂ ਬਹੁਤ ਲੱਗ ਜਾਂਦਾ ਇਸ ਨੂੰ ਚੋਣ ਦੇ ਵਿੱਚ, ਜਿਹਦੇ ਕਰਕੇ ਲਾਈਵ ਦੇ ਵਿੱਚ ਇੰਨਾ ਸਮਾਂ ਜੋੜਨਾ ਸੱਜਣਾਂ ਲਈ ਵੀ ਔਖਾ। ਬਾਕੀ ਮੇਰੇ ਕੋਲ ਕੈਮਰਾਮੈਨ ਨਾ ਹੋਣ ਕਰਕੇ ਲਾਈਵ ਦਾ ਥੋੜ੍ਹੀ ਜਿਹੀ ਦਿੱਕਤ ਵੀ ਹੈ। ਚਲੋ ਹੁਣ ਤਾਂ ਆਪਾਂ ਵੀਡੀਓ ਕਿਸੇ ਨਾ ਕਿਸੇ ਹਿਸਾਬ ਨਾਲ ਸੈਟਅਪ ਕਰਕੇ ਬਣਾ ਲਈਦੀ ਆ। ਬਾਕੀ ਹਾਂ, ਆਉਣ ਵਾਲੇ ਸਮੇਂ 'ਚ ਜ਼ਰੂਰ ਪ੍ਰਮਾਤਮਾ ਮਿਹਰ ਕਰੇ ਸੱਜਣੋ, ਇਸੇ ਤਰ੍ਹਾਂ ਹੀ ਨਹੀਂ ਵੀ ਜ਼ਰੂਰ ਚੰਗੇ ਜਾਨਵਰ ਇਸੇ ਤਰ੍ਹਾਂ ਤਿਆਰ ਹੁੰਦੇ ਨੇ ਤੇ ਲਾਈਵ ਜ਼ਰੂਰ ਦਿਖਾਵਾਂਗੇ, ਇਸ ਚੀਜ਼ ਦਾ ਵਾਅਦਾ ਮੇਰਾ ਤੁਹਾਡੇ ਨਾਲ। ਤੇ ਮੈਂ ਇਹੀ ਮੇਰੇ ਕਹਿਣ ਦਾ ਮਕਸਦ ਇਹ ਵੀ ਆਪਾਂ ਨਾਰਮਲ ਮੱਝਾਂ ਤੋਂ ਕਿਸ ਤਰ੍ਹਾਂ ਕੀ ਅਪਗ੍ਰੇਡ ਕਰਦੇ ਆ ਤੇ ਉਹ ਤੁਹਾਨੂੰ ਦਿਖਾਉਣਾ ਵੀ ਦਿਖਾਉਣਾ। ਬਾਕੀ ਪਸ਼ੂ ਦੇ ਬਾਡੀ ਕਰੈਕਟਰ ਸੱਜਣੋ ਦੱਸ ਦਿੰਦੇ ਹੁੰਦੇ ਵੀ ਇਹ ਪਸ਼ੂ ਨੇ ਚੰਗਾ ਪ੍ਰੋਡਕਸ਼ਨ ਕੀਤਾ ਹੋਊ ਦੁੱਧ ਜਾਂ ਨਹੀਂ। ਇਹ ਚੀਜ਼ਾਂ ਮੇਨ ਮੈਟਰ ਕਰਦੀਆਂ। ਜਿਹੜੇ ਸੱਜਣ ਇਸ ਚੀਜ਼ ਦੇ ਵਿੱਚ ਫੀਲਡ ਦੇ ਵਿੱਚ ਲੰਮੇ ਸਮੇਂ ਤੋਂ ਗੁਜ਼ਰਦੇ ਆ ਨਾ, ਉਹਨਾਂ ਨੂੰ ਪਸ਼ੂ ਦੀ ਚਾਲ ਚੱਲਣ ਤੋਂ ਪਤਾ ਲੱਗ ਜਾਂਦਾ, ਪਸ਼ੂ ਦੇ ਸਟਰਕਚਰ ਤੋਂ ਪਤਾ ਲੱਗ ਜਾਂਦਾ ਵੀ ਪਸ਼ੂ ਦੁੱਧ ਵਾਲਾ ਹੈ ਜਾਂ ਨਹੀਂ। ਬਾਕੀ ਅੱਜ ਦੀ ਵੀਡੀਓ ਵਿੱਚ ਮੇਨਲੀ ਤੌਰ ਤੇ ਆਪਣੀ ਗੱਲਬਾਤ ਸੀਗੀ ਪਸ਼ੂਆਂ ਨੂੰ ਫੀਡਿੰਗ ਦੇ ਸੰਬੰਧ ਵਿੱਚ। ਦੋ ਟਾਈਮ ਪਸ਼ੂਆਂ ਨੂੰ ਨਾਰਮਲ ਫੀਡਿੰਗ ਦਿੱਤੀ ਜਾਵੇ ਤਾਂ ਬੈਟਰ ਆ। ਬਾਕੀ ਜੇ ਗੱਲ ਕਰੀਏ ਫੀਡ ਦੀ ਕੁਆਂਟਿਟੀ ਪਸ਼ੂ ਨੂੰ ਕਿੰਨੀ ਦੇਣੀ ਚਾਹੀਦੀ, ਜੇਕਰ ਇੱਕ ਮੱਝ 10 ਕਿਲੋ ਦੁੱਧ ਦਿੰਦੀ ਹੈ ਤਾਂ ਉਸਨੂੰ 5 ਤੋਂ 5.5 ਕਿਲੋ ਪਰ ਡੇ ਅਪਰੋਕਸੀਮੇਟਲੀ ਫੀਡ ਚਾਹੀਦੀ ਹੈ ਉਸਦੀ ਬਾਡੀ ਗਰੋਥ ਦੇ ਲਈ, ਬੈਟਰ BCS ਦੇ ਲਈ ਤੇ ਉਹਦੀ ਪ੍ਰੋਪਰ ਮਿਲਕ ਪ੍ਰੋਡਕਸ਼ਨ ਦੇ ਲਈ। ਬਾਕੀ ਪਸ਼ੂਆਂ ਨੂੰ ਮਿਨਰਲ ਮਿਕਸਚਰ ਡੇਲੀ ਵਰਤੋਂ ਕਰਨੀ ਚਾਹੀਦੀ ਆ, ਜ਼ਰੂਰੀ ਆ, ਤਾਂ ਜੋ ਪਸ਼ੂ ਆਪਣਾ ਪ੍ਰੋਪਰ ਕਿਸੇ ਵੀ ਤਰ੍ਹਾਂ ਦੇ ਵਿਟਾਮਿਨ ਮਿਨਰਲਸ ਦੀ ਡੈਫੀਸ਼ੀਐਂਸੀ ਨਾ ਆਵੇ। ਆਪਣੇ ਵੀਰਾਂ ਨੂੰ ਸੱਜਣੋ ਨਹੀਂ ਦਿੱਤਾ ਗਿਆ ਸੀ 2 ਕੁ ਮਹੀਨੇ, ਤਾਂ ਉਹ ਇਸੇ ਚੱਕਰ 'ਚ ਕੰਮ ਆਪਣਾ ਲੇਟ ਹੋ ਗਿਆ। ਬਾਕੀ ਕੋਸ਼ਿਸ਼ ਕਰਾਂਗੇ ਵੀ ਛੇਤੀ ਤੋਂ ਛੇਤੀ ਉਸ ਨੂੰ ਪ੍ਰੈਗਨੈਂਟ ਕਰਾਈਏ ਤੇ ਆਉਣ ਵਾਲੇ ਸੂਏ ਲਈ ਛੇਤੀ ਤਿਆਰ ਕਰੀਏ। ਤੇ ਆਪਣੀ ਵੀਰਾ ਹਜੇ ਵੀ ਸੱਜਣੋ ਦੋ ਦੰਦ ਆ, ਉਹ ਸੱਜਣ ਕੋਈ ਵੀ ਆ ਕੇ ਦੇਖ ਸਕਦਾ ਇਸ ਦੇ ਵਿੱਚ। ਬਾਕੀ ਆਪਣੀਆਂ ਵੀਡੀਓ ਕਿਸ ਤਰ੍ਹਾਂ ਲੱਗਦੀਆਂ, ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸ ਦਿਆ ਕਰੋ। ਹਾਂਜੀ, ਮੈਨੂੰ ਜਿੰਨੀਆਂ ਕੁ ਦਿਲ ਤੋਂ ਗੱਲਾਂ ਇਸ ਫੀਲਡ ਦੇ ਸੰਬੰਧ ਵਿੱਚ ਹੁੰਦੀਆਂ, ਉਹ ਮੈਂ ਤੁਹਾਡੇ ਤੇ ਸਮੇਂ-ਸਮੇਂ ਅਨੁਸਾਰ ਸ਼ੇਅਰ ਕਰਦਾ ਰਿਹਾ ਕਰੂੰ। ਇੰਨੀ ਕੁ ਜ਼ਰੂਰ ਮਾਫੀ ਚਾਹੁੰਦੇ ਵੀ ਆਪਣੀ ਵੀਡੀਓ ਲੇਟ ਫੇਟ ਜ਼ਰੂਰ ਹੋ ਸਕਦੀ ਆ। ਇਕੱਲਾ ਜਾਣਾ ਸੱਜਣੋ ਹੋਣ ਕਰਕੇ ਸਾਰੇ ਮੈਨੇਜਮੈਂਟ ਖੁਦ ਨੇ ਕਰਨੇ ਹੁੰਦੇ। ਮੈਂ ਮੋਸਟਲੀ ਸੱਜਣ ਇਹਨਾਂ ਚੀਜ਼ਾਂ ਨੂੰ ਜਾਣਦੇ ਆ, ਫਿਰ ਵੀ ਮੈਂ ਸਮੇਂ 'ਚ ਸਮਾਂ ਕੱਢ ਕੇ ਤੁਹਾਡੇ ਤਾਈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਬਾਕੀ ਇੱਕ ਫੇਰ ਸੱਜਣੋ ਲਾਸਟ 'ਚ ਅਪੀਲ ਆ ਵੀ ਆਪਣੇ ਇੰਸਟਾਗ੍ਰਾਮ ਤੇ ਪੇਜ ਬਣਾਇਆ ਹੋਇਆ ਜੀ, Bains Breeding Farm 30 30 ਦੇ ਨਾਂ ਤੇ ਨਵਾਂ ਪੇਜ ਅਕਾਊਂਟ ਬਣਾਇਆ ਹੋਇਆ, ਉਸ ਨੂੰ ਜਾ ਕੇ ਸੱਜਣਾਂ ਨੇ ਜ਼ਰੂਰ ਫੋਲੋ ਕਰਨਾ। ਉੱਥੇ ਵੀ ਆਪਾਂ ਰੀਅਲਿਸਟਿਕ ਸ਼ਾਰਟ ਕੰਟੈਂਟ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ। ਕੋਸ਼ਿਸ਼ ਆ ਵੀ ਤੁਹਾਨੂੰ ਉੱਥੇ ਵੀ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਬਾਕੀ ਧੰਨਵਾਦ ਲਾਸਟ ਤੱਕ ਵੀਡੀਓ ਨੂੰ ਵਾਚ ਕਰਨ ਦੇ ਲਈ। ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।